ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਵੀ ਲੰਬੇ ਸਮੇਂ ਦੇ ਲਈ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਅੱਜ ਆਪਾਂ ਤੁਹਾਡੇ ਲਈ ਤਿੰਨ ਇੱਦਾਂ ਦੇ ਸਟੋਕ ਲੈ ਕੇ ਆਏ ਹਾਂ ਜਿਹੜੇ ਲੰਬੇ ਸਮੇਂ ਵਿੱਚ ਤੁਹਾਨੂੰ ਕਾਫੀ ਵਧੀਆ ਰਿਟਰਨ ਦੇ ਸਕਦੇ ਆ। ਠੀਕ ਹੈ ਜੀ। ਕੰਪਨੀਆਂ ਕਾਫੀ ਹਾਈ ਲੈਵਲ 'ਤੇ ਟ੍ਰੇਡ ਕਰ ਰਹੀਆਂ ਵਾ ਜੀ, ਅਤੇ ਕੰਪਨੀਆਂ ਹਰੇਕ ਸਾਲ ਡਿਵੀਡੈਂਡ ਵੀ ਦੇ ਰਹੀਆਂ ਵਾ ਮੋਸਟਲੀ, ਅਤੇ ਇਹ ਆਉਣ ਵਾਲੇ ਟਾਈਮ 'ਚ ਕਾਫੀ ਗਰੋ ਕਰ ਸਕਦੀਆਂ ਜੀ। ਨੰਬਰ ਇੱਕ 'ਤੇ ਜੇ ਗੱਲ ਕਰੀਏ, ਨੰਬਰ ਇੱਕ 'ਤੇ ਹੈਗੀ ਜੀ Tata Steel. Tata Steel ਜਿਹੜੀ ਹੈਗੀ ਆ ਟਾਟਾ ਦੀ ਕੰਪਨੀ ਹੈਗੀ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਟਾਟਾ ਇੱਕ ਬਿਜ਼ਨਸ ਵਿੱਚ ਨਹੀਂ ਹੈਗੀ, ਉਹ ਮਲਟੀਪਲ ਬਿਜ਼ਨਸ ਵਿੱਚ ਹੈਗਾ ਵਾ, ਅਤੇ ਉਹਨਾਂ ਦੇ ਕੋਲ ਫੰਡ ਕਾਫੀ ਵੱਡੇ ਹੈਗੇ ਆ ਜੀ, ਅਤੇ ਉਹਨਾਂ ਦੀ ਕੋਈ ਵੀ ਕੰਪਨੀ ਇਸ ਟਾਈਮ ਲੋ ਪ੍ਰਾਈਸ 'ਤੇ ਨਹੀਂ ਚੱਲ ਰਹੀ, ਸਾਰੇ ਵਧੀਆ ਨੰਬਰ 'ਤੇ ਟਰੇਡ ਕਰ ਰਹੀਆਂ ਵਾ ਜੀ, ਅਤੇ ਕੰਪਨੀਆਂ ਕਾਫੀ ਪ੍ਰੋਫਿਟ ਵਿੱਚ ਵੀ ਹੈਗੀਆਂ ਜੀ। ਜੇ ਕੰਪਨੀ ਦੇ ਸਟੋਕ ਪ੍ਰਾਈਸ ਦੀ ਗੱਲ ਕਰੀਏ, ਅੱਜ ਦੇ ਦਿਨ ਹੈਗਾ ਇੱਕ ਸੌ ਚਾਲੀ ਰੁਪਏ ਟਰੇਡ ਕਰ ਰਿਹਾ ਵਾ ਜੀ। ਠੀਕ ਹੈ ਜੀ। ਅਤੇ ਜਿਹੜਾ ਕੰਪਨੀ ਦਾ ਹਾਈ ਗਿਆ ਸੀਗਾ ਇੱਕ ਸੌ ਚੁਰਾਸੀ ਰੁਪਏ ਗਿਆ ਸੀਗਾ ਜੀ, ਅਤੇ ਜਿਹੜਾ ਲੋ ਹੋ ਗਿਆ ਸੀਗਾ ਇੱਕ ਸੌ ਚੌਵੀ ਰੁਪਏ ਗਿਆ ਸੀਗਾ ਜੀ। ਕੰਪਨੀ ਦੀ ਜੀ ਮਾਰਕੀਟ ਕੈਪ ਦੀ ਗੱਲ ਕਰੀਏ, ਕੰਪਨੀ ਦੀ ਮਾਰਕੀਟ ਕੈਪ ਜਿਹੜੀ ਹੈਗੀ ਇੱਕ ਲੱਖ ਛਿਹੱਤਰ ਕਰੋੜ ਦੀ ਹੈ ਜੀ। ਕੰਪਨੀ ਦੇ ਤੁਸੀਂ ਚਾਰਟ ਨੂੰ ਦੇਖੋਗੇ, ਚਾਰਟ ਨੇ ਜਿਹੜੇ ਪਿਛਲੇ ਪੰਜ ਸਾਲਾਂ ਵਿੱਚ ਕਾਫੀ ਵਧੀਆ ਰਿਟਰਨ ਦਿੱਤੀ ਆ। ਸਟੋਕ ਦਾ ਜਿਹੜਾ ਪ੍ਰਾਈਸ ਚਾਲੀ ਰੁਪਏ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ, ਤੁਸੀਂ ਦੇਖ ਸਕਦੇ ਆ, ਅਤੇ ਅੱਜ ਦੇ ਦਿਨ ਤੁਸੀਂ ਦੇਖ ਸਕਦੇ ਇੱਕ ਸੌ ਚਾਲੀ ਰੁਪਏ ਟਰੇਡ ਕਰ ਰਿਹਾ। ਜੇ ਕਿਸੇ ਬੰਦੇ ਨੇ ਚਾਲੀ ਰੁਪਏ ਦਾ ਖਰੀਦਿਆ ਹੁੰਦਾ ਤਾਂ ਅੱਜ ਤੋਂ ਉਹਨੂੰ ਵਧੀਆ ਰਿਟਰਨ ਮਿਲਣੀ ਸੀਗੀ। ਉਸ ਤੋਂ ਬਾਅਦ ਜੇ ਤੁਸੀਂ ਇੱਕ ਸੌ ਚਾਲੀ ਚਾਲੀ ਰੁਪਏ 'ਤੇ ਵੀ ਨਹੀਂ ਖਰੀਦਿਆ ਤਾਂ ਤੁਸੀਂ ਇੱਥੇ ਦੇਖ ਸਕਦੇ ਦੋ ਹਜ਼ਾਰ ਬਾਈ ਦੇ ਵਿੱਚ ਤਰਿਆਨਵੇਂ ਰੁਪਏ 'ਤੇ ਟਰੇਡ ਕਰ ਰਿਹਾ ਸੀਗਾ, ਅਤੇ ਜੇ ਤੁਸੀਂ ਇੱਥੇ ਤਰਿਆਨਵੇਂ ਰੁਪਏ 'ਤੇ ਵੀ ਖਰੀਦਿਆ ਹੁੰਦਾ ਤੁਸੀਂ ਕਾਫੀ ਵਧੀਆ ਰਿਟਰਨ ਅਚੀਵ ਕਰ ਲੈਣੀ ਸੀਗੀ, ਕਿਉਂਕਿ ਇੱਕ ਸੌ ਚੁਰਾਸੀ ਤੱਕ ਇਹ ਗਿਆ ਹੋਇਆ ਜੀ ਸਟੋਕ। ਕੰਪਨੀ ਜਿਹੜੀ ਹੈਗੀ ਆ ਹਰੇਕ ਸਾਲ ਡਿਵੀਡੈਂਡ ਵੀ ਦਿੰਦੀ, ਤੁਸੀਂ ਦੇਖ ਸਕਦੇ ਹੋ ਢਾਈ ਪਰਸੈਂਟ ਦਾ ਡਿਵੀਡੈਂਡ ਦੇ ਰਹੀ ਹੈ ਹਰੇਕ ਸਾਲ, ਅਤੇ ਕੰਪਨੀ fundamental ਕਾਫੀ ਸਟਰੋਂਗ ਹੈਗੀ ਹੈ ਜੀ। ਜੇ ਕੰਪਨੀ ਦੇ ਆਪਾਂ ਟੋਟਲ ਰੈਵਨਿਊ ਦੀ ਗੱਲ ਕਰੀਏ, ਕੰਪਨੀ ਦਾ ਟੋਟਲ ਰੈਵਨਿਊ ਕਾਫੀ ਵਧੀਆ ਹੈਗਾ ਵਾ ਜੀ। ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਦੇਖ ਸਕਦੇ ਦੋ ਲੱਖ ਛਿਆਲੀ ਹਜ਼ਾਰ ਸੀਗਾ ਜੀ, ਦੋ ਹਜ਼ਾਰ ਤੇਈ ਦੇ ਵਿੱਚ ਦੋ ਲੱਖ ਪੰਤਾਲੀ ਹਜ਼ਾਰ ਸੀਗਾ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਦੋ ਲੱਖ ਇਕੱਤੀ ਹਜ਼ਾਰ ਆ, ਅਤੇ ਇਸ ਟਾਈਮ ਦੋ ਲੱਖ ਚੌਵੀ ਹਜ਼ਾਰ ਆ ਜੀ ਟੋਟਲ ਰੈਵਨਿਊ ਜਿਹੜਾ ਚੱਲ ਰਿਹਾ। ਕੰਪਨੀ 'ਚ ਮਾਰਕੀਟ ਕੈਪ ਦੀ ਗੱਲ ਕਰੀਏ, ਕੰਪਨੀ ਮਾਰਕੀਟ ਕੈਪ ਹੈਗੀ ਜਿਹੜੀ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਪਚਵੰਜਾ ਕਰੋੜ ਦੀ ਹੈ ਜੀ। ਜਿਹੜਾ ਕਰੰਟ ਪ੍ਰਾਈਸ ਚੱਲ ਰਿਹਾ ਇੱਕ ਸੌ ਇਕਤਾਲੀ ਰੁਪਏ ਚੱਲ ਰਿਹਾ, ਅਤੇ ਜਿਹੜਾ ਇਹਦਾ ਪੀ ਹੈਗਾ ਥੋੜ੍ਹਾ ਜਿਹਾ ਕਾਫੀ ਹਾਈ ਹੈ, ਇਸ ਟਾਈਮ ਸਤਵੰਜਾ 'ਤੇ ਚੱਲ ਰਿਹਾ ਵਾ ਜੀ। ਡਿਵੀਡੈਂਡ ਜਿਹੜਾ ਹਰੇਕ ਸਾਲ ਕੰਪਨੀ ਢਾਈ ਪਰਸੈਂਟ ਤਾਂ ਦੇ ਹੀ ਰਹੀ ਹੈ, ਤੁਸੀਂ ਦੇਖਦੇ ਆ। ਜਿਹੜੀ ਰਿਟਰਨ ਔਨ ਇਕੁਇਟੀ ਹੈਗੀ ਸਾਢੇ ਛੇ ਪਰਸੈਂਟ ਦੀ ਹੈ ਜੀ। ਉਸ ਤੋਂ ਬਾਅਦ ਜਿਹੜੀ ਇਹਦੀ ਸੇਲ ਕੁਆਟਰਲੀ ਹੈਗੀ ਹੈ ਜੀ ਉਹ ਤਰਵੰਜਾ ਕਰੋੜ ਦੀ ਹੈ ਜੀ। ਕੰਪਨੀ ਤੁਸੀਂ ਦੇਖ ਸਕਦੇ ਕਿ ਜਿਹੜਾ ਕਰਜ਼ਾ ਹੈਗਾ ਵਾ ਨੜਿਨਵੇਂ ਹਜ਼ਾਰ ਤਿੰਨ ਸੌ ਬਾਨਵੇਂ ਕਰੋੜ ਦਾ ਜੀ।
ਕੰਪਨੀ ਦੀ ਜੇ ਸੇਲ ਦੀ ਗੱਲ ਕਰੀਏ, ਕੰਪਨੀ ਸੇਲ ਜਿਹੜੀ ਹੈਗੀ ਆ ਦੋ ਹਜ਼ਾਰ ਬਾਈ ਦੇ ਵਿੱਚ ਦੋ ਸੌ ਦੋ ਲੱਖ ਤਰਤਾਲੀ ਹਜ਼ਾਰ ਕਰੋੜ ਦੀ ਸੀਗੀ ਜੀ। ਮਾਰਚ ਵਿੱਚ ਵੀ ਦੋ ਲੱਖ ਤਰਤਾਲੀ ਹਜ਼ਾਰ ਕਰੋੜ ਦੀ ਸੀਗੀ। ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਲੱਖ ਉਨੱਤੀ ਹਜ਼ਾਰ ਕਰੋੜ ਦੀ ਹੈ ਜੀ ਅਤੇ ਇਸ ਵੇਲੇ ਹੈਗੀ ਹੈ ਦੋ ਲੱਖ ਬਾਈ ਹਜ਼ਾਰ ਛੇ ਸੌ ਪਝੱਤਰ ਕਰੋੜ ਦੀ ਜੀ। ਕੰਪਨੀ ਜੇ ਕੰਪਨੀ ਦੀ ਹੋਲਡਿੰਗ ਦੀ ਗੱਲ ਕਰੀਏ ਤਾਂ ਕੰਪਨੀ ਦੀ ਹੋਲਡਿੰਗ ਜਿਹੜੀ ਹੈਗੀ ਆ ਤੇਤੀ ਪਰਸੈਂਟ ਜਿਹੜੀ ਹੈਗੀ ਆ ਉਹ ਕੰਪਨੀ ਨੇ ਹੋਲਡ ਕੀਤੀ ਹੋਈ ਆ। ਐਫ ਆਈ ਐਲ ਜਿਹੜਾ ਹੈਗਾ ਇਹ 'ਚ ਉੱਨੀ ਪਰਸੈਂਟ ਇਨਵੈਸਟਡ ਹੈਗਾ ਵਾ। ਡੀ ਆਈ ਐਲ ਜਿਹੜਾ ਹੈਗਾ ਵਾ ਉਹ ਇਹ 'ਚ ਹੈਗਾ ਬਾਈ ਪਰਸੈਂਟ। ਗੌਰਮੈਂਟ ਨੇ ਇਹਦੇ ਵਿੱਚ ਅਠਾਰਾਂ ਪਰਸੈਂਟ ਦੀ ਹੋਲਡ ਕੀਤੀ ਹੋਈ ਹੈ ਸ਼ੇਅਰ ਜੀ। ਪਬਲਿਕ ਇਹਦੇ ਵਿੱਚ ਚੌਵੀ ਪਰਸੈਂਟ ਸ਼ੇਅਰ ਹੋਲਡ ਕਰਦੀ ਹੈ, ਠੀਕ ਹੈ ਜੀ। ਨੰਬਰ ਦੋ 'ਤੇ ਜਿਹੜੀ ਆਪਾਂ ਕੰਪਨੀ ਦੀ ਗੱਲ ਕਰਨ ਜਾ ਰਹੇ ਹਾਂ, ਉਹ ਹੈਗੀ Varun Beverages ਲਿਮਟਿਡ, ਠੀਕ ਹੈ ਜੀ। ਕੰਪਨੀ ਜਿਹੜੀ ਹੈਗੀ ਆ ਠੰਡਾ ਬਣਾਉਂਦੀ ਹੈ। ਠੰਡਾ ਮਤਲਬ ਜਿਹੜੇ ਆਪਾਂ ਘਰਾਂ ਵਿੱਚ ਪੀਣ ਵਾਲੇ ਪੈਪਸੀ ਹੋ ਗਿਆ। ਕੰਪਨੀ ਜੇ ਇਸ ਟਾਈਮ ਸਟੋਕ ਦੀ ਪ੍ਰਾਈਸ ਦੀ ਗੱਲ ਕਰੀਏ, ਛੇ ਸੌ ਅਠੱਤੀ ਰੁਪਏ 'ਤੇ ਟ੍ਰੇਡ ਕਰ ਰਿਹਾ ਵਾ ਜੀ। ਕੰਪਨੀ ਦੇ ਚਾਰਟ ਪੈਟਰਨ ਦੇਖੀਏ, ਇੱਕ ਸਾਲ ਪਹਿਲਾਂ ਕੰਪਨੀ ਦਾ ਜਿਹੜਾ ਸ਼ੇਅਰ ਸੀਗਾ ਚਾਰ ਸੌ ਅਠਾਰਾਂ ਰੁਪਏ 'ਤੇ ਟ੍ਰੇਡ ਕਰ ਰਿਹਾ ਸੀਗਾ ਅਤੇ ਅੱਜ ਛੇ ਸੌ ਅਠੱਤੀ ਰੁਪਏ 'ਤੇ ਹੋ ਗਿਆ, ਠੀਕ ਹੈ ਜੀ। ਕੰਪਨੀ ਜੇ ਬਿਜ਼ਨਸ ਮਾਡਲ ਦੀ ਗੱਲ ਕਰੀਏ, ਕੰਪਨੀ ਦਾ ਜਿਹੜਾ ਬਿਜ਼ਨਸ ਮਾਡਲ ਹੈਗਾ ਵਾ, ਕੰਪਨੀ ਜੇ ਬਿਜ਼ਨਸ ਮਾਡਲ ਦੀ ਗੱਲ ਕਰੀਏ, ਕੰਪਨੀ ਦਾ ਜਿਹੜਾ ਬਿਜ਼ਨਸ ਮਾਡਲ ਹੈਗਾ ਵਾ, ਪੈਪਸੀ ਬ੍ਰੈਂਡ ਨੂੰ ਇਹ ਪ੍ਰਮੋਟ ਕਰਦੀ। ਉਸ ਤੋਂ ਬਾਅਦ ਡਾਈਟ ਪੈਪਸੀ ਵੀ ਬਣਾਉਂਦੀ ਹੈ ਜੀ ਇਹ। ਸੈਵਨ ਅਪ ਹੋ ਗਈ, ਮਰਿੰਡਾ ਹੋ ਗਿਆ, ਮਾਊਂਟਨ ਡਿਊ ਹੋ ਗਿਆ, ਨਿੰਬੂਜ਼ ਹੋ ਗਿਆ, ਸਲਾਈਸ ਹੋ ਗਈ, ਟ੍ਰੈਪਿਕੋਨੀਆ ਹੋ ਗਿਆ ਅਤੇ ਲਿਪਟਨ ਆਈਸ ਟੀ ਹੋ ਗਿਆ। ਇਹ ਸਭ ਇਹਨਾਂ ਦੇ ਕੰਪਨੀ ਦੇ ਬ੍ਰੈਂਡ ਆ, ਠੀਕ ਹੈ ਜੀ। ਇਹ ਕੰਪਨੀ ਜਿਹੜੀ Varun Beverages ਇਹੀ ਬਣਾਉਂਦੀ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ ਕਿ ਕੰਪਨੀ ਦੀ ਜੇ ਮਾਰਕੀਟ ਕੈਪ ਦੀ ਗੱਲ ਕਰੀਏ, ਕੰਪਨੀ ਜਿਹੜੀ ਮਾਰਕੀਟ ਕੈਪ ਹੈਗੀ ਦੋ ਲੱਖ ਛੇ ਹਜ਼ਾਰ ਨੌ ਸੌ ਛਿਹੱਤਰ ਕਰੋੜ ਦੀ ਹੈ ਜੀ। ਕਰੰਟ ਪ੍ਰਾਈਸ ਜਿਹੜਾ ਛੇ ਸੌ ਸੈਂਤੀ 'ਤੇ ਟ੍ਰੇਡ ਕਰ ਰਿਹਾ ਜੀ। ਹਾਈ ਜਿਹੜਾ ਗਿਆ ਸੀ ਛੇ ਸੌ ਤਰਿਆਸੀ ਸੀਗਾ, ਲੋ ਜਿਹੜਾ ਗਿਆ ਚਾਰ ਸੌ ਛੇ ਰੁਪਈਏ ਹੈ ਜੀ। ਕੰਪਨੀ ਦਾ ਜਿਹੜਾ ਪੀ ਓ ਸਟੋਕ ਦਾ ਹੈਗਾ ਵਾ ਉਹ ਇਕਿਆਸੀ ਰੁਪਏ ਦੇ ਹੈਗਾ ਵਾ ਜੀ। ਜਿਹੜੀ ਕੰਪਨੀ ਦੀ ਡਿਵੀਡੈਂਡ ਹੈਗੀ ਆ ਉਹ ਸੋਲਾਂ ਜ਼ੀਰੋ ਪੁਆਇੰਟ ਸੋਲਾਂ ਦੇ ਰਿਹਾ ਵਾ ਜੀ। ਰਿਟਰਨ ਔਨ ਇਕੁਇਟੀ ਜਿਹੜੀ ਪੈਂਤੀ ਹੈ ਜੀ। ਸੇਲ ਜਿਹੜੀ ਕੰਪਨੀ ਦੀ ਕੁਆਟਰਲੀ ਹੈਗੀ ਅਠਤਾਲੀ ਸੌ ਪੰਜ ਕਰੋੜ ਦੀ ਹੈ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਕੰਪਨੀ ਦਾ ਕਰਜ਼ਾ ਵੀ ਹੈਗਾ ਥੋੜ੍ਹਾ ਜਿਹਾ ਸਤਾਹਠ ਸੌ ਇਕਾਹਠ ਕਰੋੜ ਦਾ ਜੀ। ਡੈਬਟ ਔਨ ਇਕੁਇਟੀ ਜਿਹੜੇ ਹੈਗਾ ਉਹ ਜ਼ੀਰੋ ਪੁਆਇੰਟ ਉਨਾਸੀ ਹੈ ਜੀ। ਜੇ ਆਪਾਂ ਕੰਪਨੀ ਸੇਲ ਦੀ ਗੱਲ ਕਰੀਏ, ਸੇਲ ਜਿਹੜੀ ਹੈਗੀ ਆ ਮਾਰਚ ਦੋ ਹਜ਼ਾਰ ਚੌਵੀ ਵਿੱਚ ਤਰਤਾਲੀ ਸੌ ਸਤਾਰਾਂ ਕਰੋੜ ਦੀ ਸੀਗੀ, ਜੂਨ ਵਿੱਚ ਇਕਹੱਤਰ ਸੌ ਸਤਾਨਵੇਂ ਕਰੋੜ ਦੀ ਸੀ। ਸਤੰਬਰ ਵਿੱਚ ਸੇਲ ਥੋੜ੍ਹੀ ਜਿਹੀ ਘੱਟ ਚੁੱਕੀ ਆ, ਠੀਕ ਹੈ ਜੀ। ਉਹ ਇਸ ਕਰਕੇ ਘੱਟ ਗਈ ਆ ਕਿਉਂਕਿ ਇਸ ਟਾਈਮ ਠੰਡ ਦਾ ਮੌਸਮ ਚੱਲ ਰਿਹਾ, ਠੰਡ ਵਿੱਚ ਠੰਡੇ ਠੁੰਡੇ ਘੱਟ ਹੀ ਪੀਂਦੇ ਲੋਕੀ। ਉਸ ਤੋਂ ਬਾਅਦ ਜਿਹੜੀ ਨੈੱਟ ਪ੍ਰੋਫਿਟ ਜਿਹੜਾ ਹੈਗਾ ਵਾ ਉਹ ਮਾਰਚ ਵਿੱਚ ਪੰਜ ਸੌ ਅਠਤਾਲੀ ਕਰੋੜ ਦਾ ਸੀਗਾ ਜੀ, ਜੂਨ ਵਿੱਚ ਬਾਰਾਂ ਸੌ ਬਾਹਠ ਕਰੋੜ ਦਾ ਵਾ ਜੀ।
ਜੇ ਕੰਪਨੀ ਦੇ ਰੈਵਨਿਊ ਦੀ ਗੱਲ ਕਰੀਏ, ਕੰਪਨੀ ਦਾ ਜਿਹੜਾ ਰੈਵਨਿਊ ਹੈਗਾ ਵਾ ਦੋ ਹਜ਼ਾਰ ਬਾਈ ਇੱਕੀ ਦੇ ਵਿੱਚ ਤੁਸੀਂ ਦੇਖ ਸਕਦੇ ਅਠਾਸੀ ਸੌ ਇਕਾਨਵੇਂ ਕਰੋੜ ਦਾ ਸੀਗਾ, ਦੋ ਹਜ਼ਾਰ ਬਾਈ ਵਿੱਚ ਤੇਰ੍ਹਾਂ ਹਜ਼ਾਰ ਦੋ ਸੌ ਗਿਆਰਾਂ ਕਰੋੜ ਦਾ ਹੋ ਗਿਆ ਜੀ, ਦੋ ਹਜ਼ਾਰ ਤੇਈ ਵਿੱਚ ਇਹ ਵੱਧ ਕੇ ਸੋਲਾਂ ਹਜ਼ਾਰ ਇੱਕ ਸੌ ਇੱਕੀ ਕਰੋੜ ਦਾ ਹੋ ਗਿਆ ਅਤੇ ਇਸ ਟਾਈਮ ਜਿਹੜਾ ਚੱਲ ਰਿਹਾ ਵਾ ਉੱਨੀ ਹਜ਼ਾਰ ਬਹੱਤਰ ਕਰੋੜ ਦਾ ਚੱਲ ਰਿਹਾ ਜੀ। ਠੀਕ ਹੈ ਜੀ। ਜਿਹੜੀ ਕੰਪਨੀ ਨੈਟ ਇਨਕਮ ਹੈਗੀ ਆ, ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਛੇ ਸੌ ਚੁਰਾਨਵੇਂ ਕਰੋੜ ਦੀ ਸੀਗੀ ਜੀ, ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇਹ ਵੱਧ ਕੇ ਚੌਦਾਂ ਸੌ ਸਤਾਨਵੇਂ ਕਰੋੜ ਦੀ ਹੋ ਗਈ ਜੀ, ਦੋ ਹਜ਼ਾਰ ਤੇਈ ਦੇ ਵਿੱਚ ਵੱਧ ਕੇ ਦੋ ਹਜ਼ਾਰ ਪਚਵੰਜਾ ਕਰੋੜ ਦੀ ਹੋ ਗਈ ਜੀ ਅਤੇ ਇਸ ਟਾਈਮ ਜਿਹੜੀ ਇਹਦੀ ਨੈਟ ਇਨਕਮ ਹੈਗੀ ਆ ਪੱਚੀ ਸੌ ਇਕਤਾਲੀ ਕਰੋੜ ਦੀ ਹੋ ਗਈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਕਿ ਇਹਦਾ ਅਰਨਿੰਗ ਪਰ ਸ਼ੇਅਰ ਜਿਹੜਾ ਹੈਗਾ ਉਹ ਵੀ ਹਰੇਕ ਸਾਲ ਵੱਧ ਰਿਹਾ ਵਾ। ਦੋ ਹਜ਼ਾਰ ਇੱਕੀ ਦੇ ਵਿੱਚ ਦੋ ਰੁਪਏ ਸੀਗਾ ਜੀ, ਦੋ ਹਜ਼ਾਰ ਬਾਈ ਦੇ ਵਿੱਚ ਚਾਰ ਰੁਪਏ ਹੋ ਗਿਆ ਜੀ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਸਾਢੇ ਛੇ ਰੁਪਏ ਹੋ ਗਿਆ ਅਤੇ ਇਸ ਟਾਈਮ ਅੱਠ ਰੁਪਏ ਦੇ ਕਰੀਬ ਚੱਲ ਰਿਹਾ ਜੀ। ਜੇ ਕੰਪਨੀ ਦੀ ਹੋਲਡਿੰਗ ਦੀ ਗੱਲ ਕਰੀਏ, ਕੰਪਨੀ ਜਿਹੜੀ ਹੋਲਡਿੰਗ ਹੈਗੀ ਆ ਬਾਹਠ ਪਰਸੈਂਟ ਜਿਹੜੀ ਹੈਗੀ ਆ ਪ੍ਰਮੋਟਰਾਂ ਦੇ ਕੋਲ ਹੈਗੀ, ਦੋ ਪਰਸੈਂਟ ਮਿਊਚੁਅਲ ਫੰਡ ਇਨਵੈਸਟਡ ਹੈਗਾ ਵਾ ਜੀ, ਜਿਹੜੇ ਡੋਮੈਸਟਿਕ ਹੈਗੇ ਆ ਉਹ ਢਾਈ ਪਰਸੈਂਟ ਹੈਗੇ ਆ ਜੀ, ਫੋਰਨ ਇਨਵੈਸਟਰ ਜਿਹੜੇ ਚੌਵੀ ਪਰਸੈਂਟ ਹੈ ਜੀ।